ਚੱਲ ਕੋਈ ਨਾ, ਤੂੰ ਰੋ ਨਾ, ਮੈਂ ਆਉਂਗੀ ਸਵੇਰੇ, ਕਰਦੇ ਆ ਫਿਰ ਕੋਈ ਹੀਲਾ ਵਸੀਲਾ। ਕੀ ਕਰਨਾ ਭੈਣੇ ਮੇਰੀਏ। ਆਹ ਚੱਲ ਕੋਈ ਨਹੀਂ, ਸੋਚਦੇ ਆਂ ਇਹਦਾ ਕੁਛ। ਕੀ ਗੱਲ ਹੋਈ ਆ ਮੰਮੀ ਜੀ, ਇੰਨੇ ਪਰੇਸ਼ਾਨ ਕਿਉਂ ਖਲੋਤੇ ਜੇ? ਖਲੋਣਾ ਕੀ ਆ, ਮੈਂ ਦੁਖੀ। ਤੈਨੂੰ ਤੇ ਪਤਾ ਹੀ ਆ, ਮਾਸੀ ਤੇਰੀ ਦਾ ਫੋਨ ਆਉਣ ਡਿਆ ਸੀ। ਉਹ ਫੇਰ ਉਹਦੇ ਮੁੰਡੇ ਨੇ ਟੀਕਾ ਲਾ ਲਿਆ ਕੱਲ੍ਹ, ਡਿੱਗ ਗਿਆ ਸੀ ਕਿਤੇ, ਪਤਾ ਨਹੀਂ ਕਿੱਥੇ ਪਿਆ ਰਿਹਾ ਸਾਰੀ ਰਾਤ। ਰਾਤ ਹੀ ਵਿਚਾਰੀ ਲੱਭਦੀ ਰਹੀ ਤੇ ਸਵੇਰੇ ਵੀ ਲੱਭਿਆ। ਕਿਸੇ ਨੇ ਉਹਨੂੰ ਦੱਸਿਆ ਵੀ ਉਹ ਮੋੜ ਤੇ ਡਿੱਗਾ ਪਿਆ ਈ। ਚੁੱਕ ਕੇ ਤੇ ਘਰ ਘੁਰ ਲਿਆਈ ਆ। ਸੱਚੀ ਇਹਨੇ ਤੇ ਇੰਨੀ ਜਾਨ ਦੁਖੀ ਕੀਤੀ ਆ ਨਾ। ਸੱਚੀ ਗੱਲ ਹੈ ਮੰਮੀ ਜੀ, ਸੱਚੀ ਮਾਸੀ ਬੜੀ ਟੈਨਸ਼ਨ 'ਚ ਰਹਿੰਦੀ ਆ। ਇਹ ਮੁੰਡੇ ਨੇ ਤੇ ਸੱਚੀ ਇੰਨਾ ਦੁਖੀ ਕੀਤਾ ਨਾ ਉਹਨਾਂ ਨੂੰ। ਹਾਂ ਚਲੋ ਕੋਈ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ। ਹੋਰ ਕੀ ਧੀਏ, ਇਹਦੇ ਨਾਲੋਂ ਤੇ ਰੱਬ ਨੂੰ ਹੋਰ ਇੱਕ ਧੀ ਦੇ ਦਿੰਦਾ, ਉਹ ਚੰਗੀ ਸੀ। ਬੁੱਢੇ ਬਾਰੇ ਨਾਲੇ ਧੱਕੇ ਖਾਂਦੀ ਫਿਰਦੀ ਆ, ਨਾਲੇ ਰੋਂਦੀ ਆ। ਕੀ ਕਰਾਂ ਮੈਂ ਇਹਦਾ? ਕੋਈ ਨਾ, ਮੈਂ ਜਾਊਂਗੀ ਸਵੇਰੇ, ਵੇਹਨੇ ਆ, ਕਰਦੇ ਆ ਕੋਈ ਹੀਲਾ ਵਸੀਲਾ। ਮੈਂ ਤੇ ਇੱਕ ਹੋਰ ਗੱਲ ਕਹਿੰਦੀ ਆ ਸਿਮਰ, ਕੋਈ ਰਿਸ਼ਤਾ ਹੀ ਕਰਾ ਲਈਏ, ਰਿਸ਼ਤਾ ਹੀ ਕਰਾ ਦਈਏ ਇਹਨੂੰ। ਰਿਸ਼ਤਾ ਵੀ ਤੁਹਾਨੂੰ ਪਤਾ ਇਹੋ ਜਿਹਿਆਂ ਨੂੰ ਕਿੰਨੇ ਕਰਨਾ ਵਾ। ਮੰਮੀ ਜੀ, ਤੁਹਾਨੂੰ ਪਤਾ ਹਰ ਕਿਸੇ ਨੇ ਤੇ ਆਪਣੀ ਧੀ ਦਾ ਰਿਸ਼ਤਾ ਕਰਨ ਲੱਗਿਆ ਸੌ ਜਣਿਆਂ ਨੂੰ ਪੁੱਛਣਾ ਹੁੰਦਾ ਆ, ਤੇ ਇਹੋ ਜਿਹਿਆਂ ਨੂੰ ਰਿਸ਼ਤੇ ਕਿੱਥੇ ਹੁੰਦੇ ਆ? ਹਾਂ, ਇਹੋ ਗੱਲ ਆ ਨਾ, ਇਹਨੂੰ ਰਿਸ਼ਤਾ ਵੀ ਕਿੰਨੇ ਕਰਨਾ ਆ? ਹਰ ਕੋਈ ਧੀ ਵਾਲਾ ਪੁੱਛ ਗਿੱਛ ਕਰਦਾ ਆ। ਐਦਾਂ ਤੇ ਰਿਸ਼ਤਾ ਵੀ ਨਹੀਂ ਹੋਣਾ, ਤੇ ਭਾਨੀ ਤੇ ਪੈਰ ਪੈਰ ਤੇ ਵੱਜਣੀ ਆ, ਜਿੰਨਾ ਔਂਤਰਾ ਅਮਲੀ ਆ, ਕੋਈ ਚੀਜ਼ ਤੇ ਛੱਡਦਾ ਨਹੀਂ। ਚੱਲ ਕਰਦੀ ਆ ਮੈਂ ਕੋਈ ਹੀਲਾ, ਬਣਾ ਘੁੱਟ ਚਾਹ ਪੀਏ। ਹਾਂ ਚਲੋ, ਤੁਸੀਂ ਟੈਨਸ਼ਨ ਨਾ ਲਓ। ਹਾਂਜੀ, ਆ ਜਾਓ, ਮੈਂ ਬਣਾਉਣੀ ਆ। ਆਹੋ ਚੱਲ ਕੋਈ ਗੱਲ ਨਹੀਂ, ਸਵੇਰੇ ਹੀ ਕਰ ਦਿੰਦੇ ਆ। ਆ ਚੱਲ ਆ ਜਿਓ ਤੁਸੀਂ। ਹਾਂ, ਆ ਪੂਰੇ ਪੰਦਰਾਂ ਕਿੱਲੇ ਆਉਂਦੇ ਆ ਤੇ ਆ ਜਦੋਂ ਪੁੱਛਣਾ ਪੁੱਛਣਾ ਤੇ ਪੁੱਛ ਲੈ, ਜੇ ਤੈਨੂੰ ਮੇਰੇ ਤੇ ਨਹੀਂ ਯਕੀਨ ਤੇ। ਹਾਂ ਦੱਸ, ਮੈਂ ਤੇਰੀ ਭੈਣ ਆ, ਮੈਂ ਝੂਠ ਬੋਲੂੰਗੀ? ਹਾਂ, ਤੈਨੂੰ ਮੈਂ ਸਹੇਲੀ ਨਹੀਂ ਬਣਾਇਆ, ਭੈਣ ਬਣਾਇਆ ਹੈ। ਹਾਂ ਨਹੀਂ ਸਿਮਰ, ਆ ਇੱਧਰ ਆ, ਗੱਲ ਸੁਣ ਮੇਰੀ। ਕੀ ਗੱਲ ਮੰਮੀ ਜੀ, ਬੜੇ ਖੁਸ਼ ਲੱਗਣ ਡੇ ਜੇ? ਮੈਂ ਤੇ ਬੜੀ ਖੁਸ਼ ਹੀ ਹੋ। ਹੋ ਜੀ ਤਿਆਰ ਤੂੰ ਵੀ ਸਵੇਰੇ। ਸਹੇਲੀ ਨਹੀਂ ਸੀ ਰਾਣੋ? ਆਹੋ, ਉਹਦੀ ਕੁੜੀ ਕਿੰਨੀ ਪੜ੍ਹੀ ਲਿਖੀ ਆ, ਇੱਥੇ ਅੰਮ੍ਰਿਤਸਰ ਕੇ ਹਸਪਤਾਲ 'ਚ ਨੌਕਰੀ ਕਰਦੀ ਆ। ਉਹ ਰਾਣੋ ਜਿਹੜੀ ਤੁਹਾਡੀ ਸਹੇਲੀ ਇੱਕ ਵਾਰੀ ਆਈ ਵੀ ਸੀ। ਆਹੋ, ਉਹਦਾ ਰਿਸ਼ਤਾ ਕਰਾਉਣ ਲੱਗੀ ਮੈਂ ਦੀਪੇ ਨੂੰ। ਦੀਪੇ ਨੂੰ? ਮੰਮੀ ਜੀ, ਇਹ ਕੀ ਕਰਨ ਲੱਗੇ ਜੇ? ਨਾ ਨਾ ਮੰਮੀ ਜੀ, ਉਹ ਤੇ ਕੁੜੀ ਬਹੁਤ ਸੋਹਣੀ ਆ ਤੇ ਉਹ ਪੜ੍ਹੀ ਲਿਖੀ ਵੀ ਬੜੀ ਆ। ਮੰਮੀ ਜੀ, ਤੁਹਾਨੂੰ ਵੀ ਪਤਾ ਆ ਵੀ ਉਹ ਕਿੰਨੇ ਨਸ਼ੇ ਕਰਦਾ ਆ। ਕੁੜੀ ਦੀ ਕਿਉਂ ਜ਼ਿੰਦਗੀ ਖਰਾਬ ਕਰਨ ਲੱਗੇ ਜੇ? ਕੀ ਆ, ਕਰਾ ਦਾਂਗੇ ਰਿਸ਼ਤਾ, ਉਹਨੂੰ ਮੇਰੇ ਤੇ ਬੜਾ ਯਕੀਨ ਆ। ਨਾਲੇ ਨਾ ਉਹਨੂੰ ਹੋਰ ਕਿਤੋਂ ਤੇ ਰਿਸ਼ਤਾ ਹੋਣਾ ਨਹੀਂ ਆ, ਤੇ ਇਹਨੇ ਤੇ ਕਰ ਦੇਣਾ ਆ। ਜਦੋਂ ਮੈਂ ਦੱਸੇ ਨਾ ਪੰਦਰਾਂ ਕਿੱਲੇ, ਉਹ ਤੇ ਖੁਸ਼ੀ ਨਹੀਂ ਦੁੱਗਣੀ ਹੋ ਗਈ ਤੇ ਉਹ ਤੇ ਕਹਿੰਦੀ ਕੱਲ੍ਹ ਹੀ ਜਾਵਾਂਗੇ, ਕੱਲ੍ਹ ਹੀ ਪੱਕ ਟੱਕ ਕਰ ਦਈਏ। ਮੈਂ ਕਿਹਾ ਚੱਲ ਠੀਕ ਆ। ਨਾਲੇ ਮੇਰੀ ਗੱਲ ਸੁਣ ਕਮਲੀਏ, ਉਹਨੇ ਪੁੱਛ ਗਿੱਛ ਵੀ ਨਹੀਂ ਕਰਨੀ, ਉਹਨੂੰ ਮੇਰੇ ਤੇ ਇੰਨਾ ਯਕੀਨ ਆ। ਆਹ ਤੇ ਕੁੜੀ ਵੀ ਸੋਹਣੀ ਆ। ਇਸ ਤਰ੍ਹਾਂ ਮੁੰਡੇ ਦੀ ਜ਼ਿੰਦਗੀ ਤਾਂ ਪਹਿਲਾਂ ਤੋਂ ਹੀ ਖਰਾਬ ਸੀ, ਪਰ ਜਿਹੜੀ ਤੁਸੀਂ ਉਹਦੇ ਲੜ ਲਾ ਲੱਗੇ ਹੋ ਜਵਾਕੜੀ ਜੀ, ਉਹਦੀ ਵੀ ਜ਼ਿੰਦਗੀ ਤੁਸੀਂ ਖਰਾਬ ਕਰ ਦੇਣ ਲੱਗੇ ਹੋ। ਤੇ ਓਹੋ, ਤੇ ਪੁੱਤ ਹੁਣ ਵਿਆਹੁਣਾ ਤੇ ਹੈਗਾ ਵਾ ਨਾ, ਹੁਣ ਇੱਦਾਂ ਥੋੜ੍ਹੀ ਰਹਿਣ ਦੇਣਾ।
ਨਾਲੇ ਮੇਰੀ ਗੱਲ ਸੁਣ, ਜਦੋਂ ਵਿਆਹ ਦੀ ਏ ਨਾ, ਮੁੰਡੇ ਆਪੇ ਸੁਧਰ ਜਾਂਦੇ ਹੁੰਦੇ ਆ। ਆਹ ਵਿਆਹ ਤੋਂ ਬਾਅਦ ਵੇਖੀ ਕਿੱਡੀ ਛੇਤੀ ਸੁਧਰਦਾ, ਸਭ ਨਸ਼ੇ ਨੁਸ਼ਿਆਂ ਨੇ ਬੰਦ ਕਰ ਦੇਣੇ ਆ। ਜੀ ਵਿਆਹੁਣਾ ਆ ਮੈਂ ਮੰਨਦੀ ਆ, ਪਰ ਪਹਿਲਾਂ ਉਹਨੂੰ ਸੁਧਾਰ ਤੇ ਲਓ। ਬਿਲਕੁਲ ਗਲਤ ਮੰਮੀ ਜੀ, ਉਹ ਰਿਸ਼ਤਾ ਭਲਾ ਕਿਉਂ ਕਰਨ ਲੱਗੀ ਆ? ਕਿਉਂਕਿ ਉਹ ਤੁਹਾਡੇ ਤੇ ਯਕੀਨ ਕਰਦੀ ਆ ਕਿ ਇਹਨੇ ਮੈਨੂੰ ਝੂਠ ਨਹੀਂ ਬੋਲਣਾ, ਤੁਹਾਨੂੰ ਭੈਣ ਮੰਨਦੀ ਆ ਆਪਣੀ। ਜਦੋਂ ਵਿਆਹ ਦੀ ਏ ਨਾ, ਮੁੰਡੇ ਆਪੇ ਸੁਧਰ ਜਾਂਦੇ ਹੁੰਦੇ ਆ। ਆਹ ਵਿਆਹ ਤੋਂ ਬਾਅਦ ਵੇਖੀ ਕਿੱਡੀ ਛੇਤੀ ਸੁਧਰਦਾ, ਸਭ ਨਸ਼ੇ ਨੁਸ਼ਿਆਂ ਨੇ ਬੰਦ ਕਰ ਦੇਣੇ ਆ। ਸਾਰੇ ਜਣੇ ਇਹੋ ਹੀ ਗੱਲ ਕਹਿੰਦੇ ਰਹਿੰਦੇ, ਵਿਆਹ ਤੋਂ ਬਾਅਦ ਮੁੰਡਾ ਸੁਧਰ ਜੂਗਾ। ਕਿਉਂ ਬਈ? ਪੱਚੀ ਸਾਲ ਦਾ ਤੁਹਾਡਾ ਪੁੱਤ ਹੋ ਗਿਆ, ਮਾਂ ਨੇ ਨਾ ਸੁਧਾਰਿਆ, ਪਿਓ ਨੇ ਨਾ ਸੁਧਾਰਿਆ, ਭੈਣਾਂ ਨੇ ਨਾ ਸੁਧਾਰਿਆ, ਉਹ ਕੱਲ੍ਹ ਦੀ ਆਈ ਜਵਾਕੜੀ ਕਿੱਦਾਂ ਤੁਹਾਡਾ ਮੁੰਡਾ ਸੁਧਾਰ ਦੂਗੀ? ਕੀ ਉਹਨੇ ਜਾਦੂ ਟੂਣਾ ਕੋਈ ਕਰ ਦੇਣਾ ਹੈ? ਕਿੰਨੀ ਗਲਤ ਸੋਚ ਆ ਮੰਮੀ ਜੀ ਇਹ ਵੀ ਮੁੰਡੇ ਦਾ ਵਿਆਹ ਕਰ ਦੋ ਤੇ ਮੁੰਡਾ ਨਸ਼ੇ ਕਰਨੋਂ ਹਟ ਜੂਗਾ। ਬਿਲਕੁਲ ਨਹੀਂ। ਇਸ ਤਰ੍ਹਾਂ ਮੁੰਡੇ ਦੀ ਜ਼ਿੰਦਗੀ ਤਾਂ ਪਹਿਲਾਂ ਤੋਂ ਹੀ ਖਰਾਬ ਸੀ, ਪਰ ਜਿਹੜੀ ਤੁਸੀਂ ਉਹਦੇ ਲੜ ਲਾਉਣ ਲੱਗੇ ਹੋ ਜਵਾਕੜੀ ਜੀ, ਉਹਦੀ ਵੀ ਜ਼ਿੰਦਗੀ ਤੁਸੀਂ ਖਰਾਬ ਕਰ ਦੇਣ ਲੱਗੇ ਹੋ। ਤੇ ਜਦੋਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਲ ਦੋ ਸਾਲ ਤੱਕ ਉਹਨਾਂ ਘਰ ਬੱਚਾ ਹੋ ਗਿਆ, ਤਾਂ ਉਹਨਾਂ ਬੱਚਿਆਂ ਦੀ ਵੀ ਮੰਮੀ ਜੀ ਜ਼ਿੰਦਗੀ ਖਰਾਬ ਹੋ ਜਾਣੀ ਆ। ਤੁਹਾਡੇ ਇੱਕ ਝੂਠ ਨੇ ਕਿੰਨਿਆਂ ਦੀ ਜ਼ਿੰਦਗੀ ਖਰਾਬ ਕਰ ਦੇਣੀ ਆ। ਬਿਲਕੁਲ ਨਹੀਂ ਮੰਮੀ ਜੀ, ਕੋਈ ਮੁੰਡਾ ਨਹੀਂ ਸੁਧਰ ਸਕਦਾ। ਜੇ ਉਹ ਆਪਣੇ ਮਾਂ ਪਿਓ ਕੋਲ ਨਹੀਂ ਸੁਧਰਿਆ ਤੇ ਉਹ ਕੱਲ੍ਹ ਦੀ ਆਈ ਕੁੜੀ ਕੋਲੋਂ ਕਿੱਦਾਂ ਸੁਧਰ ਜੂਗਾ? ਧੀਏ, ਯਕੀਨ ਤੇ ਉਹ ਮੇਰੇ ਤੇ ਬਹੁਤ ਕਰਦੀ ਆ। ਸਹੀ ਕਿਹਾ ਤੂੰ, ਕਰਨ ਤੇ ਵਾਕਿਆ ਮੈਂ ਗਲਤੀ ਲੱਗੀ ਆ ਹੋ ਜਾਣੀ ਆ। ਨਾਲੇ ਮੰਮੀ ਜੀ, ਕੁੜੀ ਨੇ ਜ਼ਿੰਦਗੀ ਆਪਣੇ ਹਮ ਸਫਰ ਨਾਲ ਕੱਟਣੀ ਆ, ਨਾ ਕਿ ਪੰਦਰਾਂ ਕਿੱਲਿਆਂ ਦੇ ਨਾਲ। ਹਾਂ ਧੀਏ, ਗੱਲ ਤੇ ਤੂੰ ਸਹੀ ਕੀਤੀ ਆ। ਜਿਹੜੇ ਮਾਪੇ ਆਪਣੇ ਪੁੱਤ ਨੂੰ ਨਾ ਸੁਧਾਰ ਸਕੇ, ਪੱਚੀਆਂ ਸਾਲਾਂ ਦਾ ਹੋ ਗਿਆ, ਤੇ ਉਹ ਕੱਲ੍ਹ ਆਈ ਜਵਾਕੜੀ ਜੀ ਨੇ ਕੀ ਸੁਧਾਰਨਾ? ਮੈਂ ਤੇ ਆਪ ਸਾਰਿਆਂ ਨੂੰ ਇਹੀ ਕਹੂੰਗੀ ਵੀ ਪੁੱਛ ਗਿੱਛ ਕਰਕੇ ਹੀ ਆਪਣੀ ਧੀ ਦਾ ਰਿਸ਼ਤਾ ਕਰਿਓ। ਸਹੀ ਗੱਲ ਆ ਪੁੱਤ, ਮੈਂ ਤੇ ਐਵੇਂ ਨਿਆਣੀ ਜਿਹੀ ਡੋਬ ਹੀ ਦੇਣੀ ਆ। ਚੱਲ ਮੈਂ ਕਹਿ ਦਿੰਦੀ ਆ ਉਹਨੂੰ ਕਿ ਆਪ- ਹਾਂਜੀ ਮੰਮੀ ਜੀ, ਪਰ ਤੁਹਾਡੀ ਭੈਣ ਦਾ ਕੀ, ਉਹ ਨਾ ਨਾਰਾਜ਼ ਹੋਊਗੀ? ਹੁੰਦੀ ਆ ਭੈਣ ਨਾਰਾਜ਼ ਤੇ ਹੋਵੇ, ਪਰ ਆਪਾਂ ਇਹ ਥੋੜ੍ਹੀ ਆ ਕਿ ਭੈਣ ਦੇ ਚੱਕਰ ਦੇ ਵਿੱਚ ਕਿਸੇ ਨਿਆਣੀ ਨੂੰ ਉਜਾੜ ਦੇਣਾ, ਕਿਸੇ ਨਿਆਣੀ ਦੀ ਜ਼ਿੰਦਗੀ ਖਰਾਬ ਕਰ ਦੇਣੀ। ਚਲੋ ਸ਼ੁਕਰ ਆ ਮੰਮੀ ਜੀ, ਤੁਸੀਂ ਇਸ ਗੱਲ ਨੂੰ ਸਮਝ ਗਏ। ਪਤਾ ਕਿੱਡਾ ਵੱਡਾ ਪਾਪ ਕਰਨ ਲੱਗੇ ਸੀ ਤੁਸੀਂ। ਬਿਲਕੁਲ ਨਹੀਂ, ਤੁਸੀਂ ਕਰੋ ਫੋਨ, ਆਪਾਂ ਨਹੀਂ ਇਹ ਰਿਸ਼ਤਾ ਕਰਾਉਣਾ। ਪਹਿਲਾਂ ਉਹ ਮੁੰਡਾ ਸੁਧਰੂਗਾ, ਫਿਰ ਰਿਸ਼ਤਾ ਉਹਨੂੰ ਮੈਂ ਹੀ ਕਰਵਾ ਦੂੰਗੀ।